ਸਰ, ਅਸੀਂ ਇੱਥੇ ਕੈਨਰਾ ਬੈਂਕ ਦੇ ਖਾਤੇ ਖੁਲ੍ਹਾਉਣ ਵਾਸਤੇ ਆਏ ਸੀ ਪ੍ਰਾਇਮਰੀ ਸਕੂਲ ਸਾਦਿਕ, ਪਰ ਸਾਨੂੰ 2 ਘੰਟੇ ਵੇਟ ਕਰਦਿਆਂ ਨੂੰ ਹੋਏ, ਕੋਈ ਮੁਲਾਜ਼ਮ ਸਾਡਾ ਖਾਤਾ ਖੋਲ੍ਹਣ ਨਹੀਂ ਆਇਆ। 2 ਮਹੀਨੇ ਹੋ ਗਏ, ਸਾਡੀ ਤਨਖਾਹ ਨਹੀਂ ਆਈ। ਸਾਨੂੰ ਸਰਕਾਰ ਨੇ ਵੀ ਬਹੁਤ ਪਰੇਸ਼ਾਨ ਕੀਤਾ। 100 ਰੁਪਿਆ ਮਿਹਨਤ ਹੈ ਸਾਡੀ, ਸਾਨੂੰ ਦੱਸਦਿਆਂ ਨੂੰ ਸ਼ਰਮ ਆਉਂਦੀ ਹੈ ਸਾਡੀ ਇੰਨੀ ਤਨਖਾਹ, ਪਰ ਸਰਕਾਰ ਨੂੰ ਸ਼ਰਮ ਨਹੀਂ ਆਉਂਦੀ।
ਖਾਣਾ ਬਣਾਉਣੇ ਸਕੂਲ ਦੇ ਵਿੱਚ ਗਰਮੀ ਦੇ ਵਿੱਚ ਸਾਨੂੰ 3000 ਰੁਪਇਆ ਪੇ ਮਿਲਦੀ ਆ। ਹੁਣ ਦੱਸ ਅਸੀਂ ਕੀ ਕਰੀਏ? ਹੁਣ 3000 ਘਰ ਘਰ ਦਾ ਗੁਜ਼ਾਰਾ ਕਰੀਏ ਕਿ ਦੋ ਦੋ ਮਹੀਨੇ ਤਨਖਾਹ ਨਹੀਂ ਆਉਂਦੀ ਸਾਡੀ? ਦੱਸੋ ਤੁਸੀਂ।
ਵੀ ਸਾਡੀ ਤਨਖਾਹ ਵਧਾਓ ਤੇ ਇੱਕ ਸਾਡੀ ਜਿਹੜੀ ਤਨਖਾਹ ਰੋਕ ਕੇ ਸਾਨੂੰ ਦਿੱਤੀ ਜਾਂਦੀ ਹੈ, ਉਹ ਟਾਈਮ ਸਿਰ ਸਾਡੀ ਤਨਖਾਹ ਆਉਣੀ ਚਾਹੀਦੀ ਹੈ। ਠੀਕ ਹੈ ਨਾ? ਇਹ ਸਰਕਾਰ ਅੱਗੇ ਅਸੀਂ ਬੇਨਤੀ ਕਰ ਰਹੇ ਹਾਂ ਵੀਰੇ। ਸਾਨੂੰ ਵੀਰੇ ਮਿਲ ਜਾਵੇ ਕੋਈ 10,000 ਰੁਪਿਆ ਤਾਂ ਹੋਣੀ ਚਾਹੀਦੀ ਵੀ ਹੈ ਤਨਖਾਹ ਸਕੂਲ ਦੇ ਵਿੱਚ। ਅਸੀਂ ਕੋਈ ਵੀ ਸਾਨੂੰ ਪੁੱਛੇ ਨਾ ਆ ਕੇ ਵੀ ਤੁਹਾਡੀ ਤਨਖਾਹ ਕਿੰਨੀ ਹੈ।
ਪੰਜਾਬ ਸਰਕਾਰ ਵੱਲੋਂ ਪਿਛਲੇ ਸਮੇਂ ਦੇ ਦੌਰਾਨ ਇੱਕ ਸਕੀਮ ਆ ਜਿਹੜੀ ਉਹ ਲਾਂਚ ਕੀਤੀ ਗਈ। ਉਸ ਸਕੀਮ ਦੇ ਤਹਿਤ ਆ ਜਿਹੜਾ ਪਹਿਲੀ ਤੋਂ ਲੈ ਕੇ 8ਵੀਂ ਜਮਾਤ ਤੀਕ ਆ ਜਿਹੜਾ ਬੱਚਿਆਂ ਨੂੰ ਦੁਪਹਿਰ ਦਾ ਖਾਣਾ ਜਿਹੜਾ ਉਹ ਸਕੂਲਾਂ ਦੇ ਵਿੱਚ ਦਿੱਤਾ ਜਾਂਦਾ ਸੀ, ਜਿਸ ਨੂੰ ਮਿਡ ਡੇ ਮੀਲ ਦਾ ਨਾਂ ਦਿੱਤਾ ਗਿਆ। ਪਿਛਲੇ ਸਮੇਂ ਦੇ ਦੌਰਾਨ ਮਿਡ ਡੇ ਮੀਲ ਆ ਜਿਹੜੀ ਉਹ ਕਾਫੀ ਵਿਵਾਦਾਂ ਦੇ ਵਿੱਚ ਰਹੀ। ਕਾਫੀ ਵਾਰੀ ਇਹ ਵੀ ਹੁੰਦਾ ਹੈਗਾ ਕਿ ਅਧਿਆਪਕਾਂ ਦੇ ਉੱਤੇ ਵੀ ਇਸ ਮਿਡ ਡੇ ਮੀਲ ਦਾ ਜਿਹੜਾ ਉਹ ਬੋਝ ਪੈਂਦਾ ਹੈਗਾ, ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਇਹੋ ਜਿਹੀਆਂ ਵੀ ਕਾਰਵਾਈਆਂ ਦੇਖਣ ਨੂੰ ਆਈਆਂ ਸਾਹਮਣੇ ਕਿ ਅਧਿਆਪਕ ਆ ਜਿਹੜੇ ਉਹ ਕੇਲੇ ਖਰੀਦਦੇ ਆ, ਜਿਹੜੇ ਇਸ ਸਕੀਮ ਦੇ ਤਹਿਤ ਨਜ਼ਰ ਵੀ ਆਏ ਹੈਗੇ। ਮਤਲਬ ਮਿਡ ਡੇ ਮੀਲ ਸਕੀਮ ਆ ਜਿਹੜੀ ਕਿਤੇ ਨਾ ਕਿਤੇ ਜੋ ਸੁਚਾਰੂ ਢੰਗ ਦੇ ਨਾਲ ਚੱਲਣੀ ਚਾਹੀਦੀ ਸੀ, ਉਹ ਨਹੀਂ ਚੱਲ ਰਹੀਗੀ। ਇਸ ਮਿਡ ਡੇ ਮੀਲ ਦੇ ਤਹਿਤ ਜੋ ਵਰਕਰ ਕੰਮ ਕਰ ਰਹੇ, ਉਹਨਾਂ ਦੀਆਂ ਆਪਣੀਆਂ ਦਿੱਕਤਾਂ ਨੇ, ਆਪਣੀਆਂ ਸਮੱਸਿਆਵਾਂ ਨੇ। ਇਸ ਟਾਈਮ ਅਸੀਂ ਸਾਦਿਕ ਖੜੇ ਹੋਏ ਆ ਤੇ ਇੱਥੇ ਮਿਡ ਡੇ ਮੀਲ ਵਰਕਰਾਂ ਜੋ ਵਰਕਰ ਆ, ਜਿੰਨੀਆਂ ਵੀ ਬੀਬੀਆਂ ਹੈਗੀਆਂ ਇਸ ਸਕੀਮ ਦੇ ਤਹਿਤ ਖਾਣਾ ਬਣਾਉਣ ਦਾ ਕੰਮ ਕਰਦੀਆਂ ਹੈਗੀਆਂ, ਉਹ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕੀ ਦਿੱਕਤਾਂ ਨੇ, ਕੀ ਸਮੱਸਿਆਵਾਂ ਨੇ ਉਹਨਾਂ ਦੀਆਂ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ
ਜੀ? ਸਰ, ਸਤਿ ਸ਼੍ਰੀ ਅਕਾਲ ਜੀ। ਕੁਲਵਿੰਦਰ ਕੌਰ ਹੈ ਜੀ, ਪਿੰਡ ਕਿੰਗਰਾ ਤੋਂ। ਜੀ। ਸਰ, ਅਸੀਂ ਇੱਥੇ ਕੈਨਰਾ ਬੈਂਕ ਦੇ ਖਾਤੇ ਖੁਲ੍ਹਾਉਣ ਵਾਸਤੇ ਆਏ ਸੀ ਪ੍ਰਾਇਮਰੀ ਸਕੂਲ ਸਾਦਿਕ, ਪਰ ਸਾਨੂੰ 2 ਘੰਟੇ ਵੇਟ ਕਰਦਿਆਂ ਨੂੰ ਹੋਏ, ਕੋਈ ਮੁਲਾਜ਼ਮ ਸਾਡਾ ਖਾਤਾ ਖੋਲ੍ਹਣ ਨਹੀਂ ਆਇਆ। 2 ਮਹੀਨੇ ਹੋ ਗਏ, ਸਾਡੀ ਤਨਖਾਹ ਨਹੀਂ ਆਈ। ਸਾਨੂੰ ਸਰਕਾਰ ਨੇ ਵੀ ਬਹੁਤ ਪਰੇਸ਼ਾਨ ਕੀਤਾ। 100 ਰੁਪਿਆ ਮਿਹਨਤ ਹੈ ਸਾਡੀ, ਸਾਨੂੰ ਦੱਸਦਿਆਂ ਨੂੰ ਸ਼ਰਮ ਆਉਂਦੀ ਹੈ ਸਾਡੀ ਇੰਨੀ ਤਨਖਾਹ, ਪਰ ਸਰਕਾਰ ਨੂੰ ਸ਼ਰਮ ਨਹੀਂ ਆਉਂਦੀ। ਇਸ ਕਰਕੇ ਅਸੀਂ ਬਹੁਤ ਪਰੇਸ਼ਾਨ ਆ। ਅਸੀਂ ਕਹਿੰਦੇ ਹਾਂ ਵੀ ਸਾਡਾ ਕਿਵੇਂ ਨਾ ਕਿਵੇਂ ਸਰਕਾਰ ਹੱਲ ਕਰੇ। ਜੇਕਰ ਸਾਡਾ ਸਰਕਾਰ ਨਹੀਂ ਹੱਲ ਕਰਦੀ ਤਾਂ ਅਸੀਂ ਰਸੋਈਆਂ ਨੂੰ ਤਾਲੇ ਲਾ ਕੇ ਰੋਡ ਤੇ ਬੈਠਾਂਗੇ।
ਅੱਛਾ, ਮੰਥਲੀ ਤੁਹਾਨੂੰ ਕਿੰਨੀ ਪੇਮੈਂਟ ਮਿਲਦੀ, ਮਹੀਨੇ ਦੀ ਤੁਹਾਨੂੰ ਤਨਖਾਹ ਕਿੰਨੀ ਮਿਲਦੀ ਹੈ?
ਮਹੀਨੇ ਦੀ 3000 ਸੈਲਰੀ ਮਿਲਦੀ ਹੈ।
ਅੱਛਾ, 3000 ਸੈਲਰੀ ਮਿਲਦੀ ਹੈ।
ਉਹ ਵੀ ਕਿ ਸਾਡੀ 2 ਮਹੀਨਿਆਂ ਦੀ ਉਹ ਵੀ ਨਹੀਂ ਆਈ, ਉਹ ਵੀ ਰੁਕੀ ਹੋਈ ਹੈ।
ਜੀ।
ਅਸੀਂ ਖਾਣਾ ਬਣਾਉਣੇ ਸਕੂਲ ਦੇ ਵਿੱਚ ਗਰਮੀ ਦੇ ਵਿੱਚ ਸਾਨੂੰ 3000 ਰੁਪਇਆ ਪੇ ਮਿਲਦੀ ਆ। ਹੁਣ ਦੱਸ ਅਸੀਂ ਕੀ ਕਰੀਏ? ਹੁਣ 3000 ਘਰ ਘਰ ਦਾ ਗੁਜ਼ਾਰਾ ਕਰੀਏ ਕਿ ਦੋ ਦੋ ਮਹੀਨੇ ਤਨਖਾਹ ਨਹੀਂ ਆਉਂਦੀ ਸਾਡੀ? ਦੱਸੋ
ਸਾਡੀਆਂ ਤਨਖਾਹਾਂ ਵਧਣੀਆਂ ਚਾਹੀਦੀਆਂ। ਅਸੀਂ ਇਹੀ ਗੱਲ ਕਹਿ ਰਹੇ ਹਾਂ ਸਰਕਾਰਾਂ ਨੂੰ ਵੀ ਸਾਡੀ ਤਨਖਾਹ ਵਧਾਓ ਤੇ ਇੱਕ ਸਾਡੀ ਜਿਹੜੀ ਤਨਖਾਹ ਰੋਕ ਕੇ ਸਾਨੂੰ ਦਿੱਤੀ ਜਾਂਦੀ ਹੈ, ਉਹ ਟਾਈਮ ਸਿਰ ਸਾਡੀ ਤਨਖਾਹ ਆਉਣੀ ਚਾਹੀਦੀ ਹੈ। ਠੀਕ ਹੈ ਨਾ? ਇਹ ਸਰਕਾਰ ਅੱਗੇ ਅਸੀਂ ਬੇਨਤੀ ਕਰ ਰਹੇ ਹਾਂ ਵੀਰੇ।
ਅੱਛਾ, ਤਨਖਾਹ ਦਾ ਕਿੰਨਾ ਕੁ ਵਾਧਾ ਭਾਲਦੇ ਹੋ ਤੁਸੀਂ?
ਸਾਨੂੰ ਵੀਰੇ ਮਿਲ ਜਾਵੇ ਕੋਈ 10,000 ਰੁਪਿਆ ਤਾਂ ਹੋਣੀ ਚਾਹੀਦੀ ਵੀ ਹੈ ਤਨਖਾਹ ਸਕੂਲ ਦੇ ਵਿੱਚ। ਅਸੀਂ ਕੋਈ ਵੀ ਸਾਨੂੰ ਪੁੱਛੇ ਨਾ ਆ ਕੇ ਵੀ ਤੁਹਾਡੀ ਤਨਖਾਹ ਕਿੰਨੀ ਹੈ, ਅਸੀਂ ਦੱਸਦੇ ਹਾਂ ਵੀ 3000 ਰੁਪਿਆ। ਅਗਲਾ ਕਹਿੰਦਾ 3000 ਰੁਪਿਆ ਤਾਂ ਆਪਾਂ ਦਿਹਾੜੀ ਜਾਂਦੇ ਹਾਂ ਨਾ, 300-500 ਰੁਪਿਆ ਤਾਂ ਦਿਹਾੜੀ ਚੱਲੀ ਜਾਂਦੀ ਪਈ ਹੈ ਲੇਡੀਜ਼ ਦੀ ਵੀ, ਠੀਕ ਹੈ ਨਾ ਵੀਰੇ? ਤੇ ਅਸੀਂ 100 ਰੁਪਏ ਚ ਉੱਥੇ ਮੱਚ ਸੜ ਕੇ ਖਾਣਾ ਬਣਾਉਂਦੇ ਹਾਂ। ਤੇ ਕੋਈ ਤਾਂ ਸਰਕਾਰ ਸਾਡੇ ਬਾਰੇ ਵੀ ਸੋਚੇ ਨਾ ਵੀ ਇਹਨਾਂ ਦਾ ਵੀ ਕੋਈ ਹੱਲ ਕੀਤਾ ਜਾਵੇ। ਅਸਕਰ ਮਿਹਨਤ ਕਰਕੇ ਵੀ ਖਾਣਾ ਬਣਾ ਕੇ ਬੱਚਿਆਂ ਨੂੰ ਖਾਣਾ ਵਰਤਾਉਂਦੇ ਹੈਗੇ, 2-2 ਵਜੇ ਤੱਕ ਸਕੂਲ ਦੇ ਵਿੱਚ ਰਹਿੰਦੇ ਆ। ਕੁਛ ਤਾਂ ਸਾਡੇ ਬਾਰੇ ਸੋਚੇ ਸਰਕਾਰ ਵੀ। ਬਸ ਵੀਰੇ ਗਾਂਹ ਦੂਸਰਾ।
ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਹੁਣ 18 ਸਾਲ ਹੋ ਗਏ ਲੱਗਿਆਂ ਨੂੰ। ਉਦੋਂ ਸ਼ੁਰੂ ਸ਼ੁਰੂ ਤੋਂ ਖਾਣਾ ਬਣਦਾ ਸੀ, ਉਦੋਂ ਦੇ ਲੱਗੇ ਹੋਏ ਆ।
ਬੀਬੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ?
2005 ਦੇ ਲੱਗੇ ਹੋਏ।
ਤੁਹਾਨੂੰ ਬਈ ਕਿੰਨਾ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ?
ਮੈਂ ਆਪਦੀ ਸੱਸ ਦੇ ਥਾਂ ਤੇ ਲੱਗੀ ਹੈਗੀ, ਵਾਹਵਾ ਟਾਈਮ ਹੋ ਗਿਆ ਸੀ ਉਹਨਾਂ ਨੂੰ ਵੀ ਲੱਗੇ ਨੂੰ।
ਅੱਛਾ, ਤੁਹਾਨੂੰ ਕਿੰਨਾ ਸਮਾਂ ਹੋ ਗਿਆ?
ਸਰ, ਮੈਂ 2015 ਚ ਲੱਗੀ ਸੀ।
ਅੱਛਾ, 10 ਸਾਲ ਹੋ ਗਏ ਜਾਣੀ।
ਹਾਂਜੀ।
ਅੱਛਾ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਲੱਗਿਆ?
ਸਰ, ਮੈਨੂੰ 18 ਸਾਲ ਹੋ ਗਏ।
18 ਸਾਲ ਹੋ ਗਏ। ਅੱਛਾ, 18 ਸਾਲਾਂ ਦਾ ਲੰਮਾ ਲੰਮਾ ਵਕਫਾ। ਪਹਿਲੋਂ ਪਹਿਲਾਂ ਜਿਹੜੀ ਜਦੋਂ ਤੁਸੀਂ ਲੱਗੇ ਸੀ ਉਦੋਂ ਤਨਖਾਹ ਕਿੰਨੀ ਸੀ ਤੁਹਾਡੀ?
ਸਰ, ਉਦੋਂ ਤਾਂ ਮੇਰੇ ਖਿਆਲ 200 ਰੁਪਈਆ ਦਿੰਦੇ ਸੀ।
ਅੱਛਾ।
2000 ਮਹੀਨੇ ਦਾ ਆਉਂਦਾ ਸੀ।
2000 ਮਹੀਨੇ ਦਾ।
ਹਾਂਜੀ।
ਅੱਛਾ, 18 ਸਾਲਾਂ ਦੇ ਵਿੱਚ 1000 ਹੀ ਵਧਿਆ?
1000 ਹੀ ਵਧਿਆ ਜੀ। ਉਹੀ ਅਸੀਂ ਕੁਰਲਾ ਰਹੇ ਹਾਂ ਕਿ ਸਰਕਾਰ ਸਾਡੇ ਬਾਰੇ ਕਿਉਂ ਨਹੀਂ ਧਿਆਨ ਕਰਦੀ। ਦੇਖੋ, ਅਸੀਂ ਕੀ ਕਰੀਏ, ਕਿਵੇਂ ਬੱਚੇ ਪਾਲੀਏ? ਇੱਕ 100 ਰੁਪਏ ਨਾਲ ਸਾਰਾ ਦਿਨ ਅਸੀਂ ਮਿਹਨਤ ਕਰਦੇ ਹਾਂ ਤੇ ਸਾਨੂੰ ਸਰਕਾਰ ਬਹੁਤ ਪਰੇਸ਼ਾਨ ਕਰਦੀ ਹੈ।
ਜੀ। ਅੱਛਾ, ਇਹ ਦੱਸਿਓ ਕਿ ਹੁਣ ਆ ਜਿਹੜੀ ਘੱਟੋ ਘੱਟ ਤੁਹਾਡੀ ਤਨਖਾਹ ਜਿਹੜੀ ਕਿੰਨੀ ਹੋਣੀ ਚਾਹੀਦੀ, ਡਿਮਾਂਡ ਕਿੰਨੇ ਦੀ ਕਰ ਰਹੇ ਹੋ ਤੁਸੀਂ?
ਸਰ, ਅਸੀਂ ਤਾਂ ਮੰਗ ਕਰਦੇ ਹਾਂ ਕਿ ਸਾਨੂੰ ਪੱਕੇ ਕੀਤਾ ਜਾਵੇ। ਜੇਕਰ ਸਾਨੂੰ ਸਰਕਾਰ ਪੱਕੇ ਨਹੀਂ ਕਰਦੀ ਤਾਂ ਅਸੀਂ ਕਹਿੰਦੇ ਹਾਂ ਸਾਡੀ ਤਨਖਾਹ ਘੱਟ ਤੋਂ ਘੱਟ 15,000 ਤਾਂ ਹੋਣੀ ਚਾਹੀਦੀ ਹੈ। ਤੁਹਾਨੂੰ ਵੀ ਪਤਾ ਅਸੀਂ ਵੀ ਬੱਚੇ ਪਾਲਣੇ ਆ ਤਾਂ ਬਹੁਤ ਔਖਾ, ਮਹਿੰਗਾਈ ਕਿੰਨੀ ਹੈ, ਅੱਜ ਸਬਜ਼ੀ ਲੈਣੀ ਬਹੁਤ ਔਖੀ ਹੈ ਇਸ ਟਾਈਮ ਤੇ।
ਜੀ।
ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਸਾਨੂੰ ਜ਼ਰੂਰ ਸਾਡਾ ਹੱਲ ਕਰੇ। ਜੇਕਰ ਸਾਨੂੰ ਸਰਕਾਰ ਐਂ ਪਰੇਸ਼ਾਨ ਕਰਦੀ ਰਹੂਗੀ ਤਾਂ ਅਸੀਂ ਅੱਗੇ।
ਅੱਛਾ, ਕੋਈ ਮਾਣ ਭੱਤਾ ਆਖਰ ਦੇ ਉੱਤੇ ਜਦੋਂ ਕਈ ਵਾਰੀ ਹਟਦੇ ਹੈਗੇ ਆ ਤੁਸੀਂ ਜਾਂ ਹਟਾਇਆ ਜਾਂਦਾ ਹੈਗਾ, ਜਾਣ ਲੱਗਿਆ ਕੋਈ ਮਾਣ ਭੱਤਾ ਦਿੱਤਾ ਜਾਂਦਾ ਹੈਗਾ ਕਿਤੋਂ ਕੋਈ?
ਕੋਈ ਸਰ ਮਾਣ ਭੱਤਾ ਨਹੀਂ ਮਿਲਦਾ।
ਅੱਛਾ।
ਹਾਂਜੀ।
ਕੋਈ ਮਾਣ ਭੱਤਾ ਨਹੀਂ ਤੇ ਕੋਈ ਇਸ ਤੋਂ ਬਾਅਦ ਕੋਈ ਮਾੜੀ ਮੋਟੀ ਕੋਈ ਪੈਨਸ਼ਨ ਵਗੈਰਾ ਵੀ ਕੁਛ?
ਨਹੀਂ ਸਰ, ਕੋਈ ਪੈਨਸ਼ਨ ਨਹੀਂ ਮਿਲਦੀ।
ਅੱਛਾ, ਤੁਹਾਨੂੰ ਕੀ ਕਹਿ ਕੇ ਭਰਤੀ ਕੀਤਾ? ਇਹ ਪੰਚਾਇਤਾਂ ਨੇ ਭਰਤੀ ਕੀਤਾ ਸੀਗਾ ਜਾਂ ਫਿਰ ਸਰਕਾਰ ਵੱਲੋਂ ਕੋਈ ਨੋਟੀਫਿਕੇਸ਼ਨ ਆਇਆ ਸੀ?
ਇਹ ਸਰ ਆਂਗਣਵਾੜੀ, ਇੱਧਰ ਪੁੱਛੋ।
ਹਾਂਜੀ, ਤੁਸੀਂ।
ਇੱਧਰ ਪੁੱਛ ਲਓ।
ਆਂਗਣਵਾੜੀ ਵਰਕਰਾਂ ਨੇ ਜੀ ਸਾਨੂੰ ਰੱਖਿਆ ਸੀ, ਸਾਨੂੰ 20 ਸਾਲ ਹੋ ਗਏ ਲੱਗਿਆਂ ਨੂੰ।
ਅੱਛਾ।
ਤੇ ਸਾਡੀ ਇੱਕ ਵਾਰੀ ਬਸ ਤਨਖਾਹ 1200 ਤੋਂ 2000 ਹੋ ਗਈ, 3000 ਹੋ ਗਈ, ਉਹਦੇ ਪਿੱਛੇ ਵਧੀ ਨਹੀਂ।
ਅੱਛਾ।
ਸੈਂਟਰ ਵਾਲਿਆਂ ਨੇ ਰੱਖਿਆ ਸੀ ਆਪਾਂ।
ਕਿਹਨੇ ਰੱਖਿਆ ਸੀ?
ਸੈਂਟਰ ਸਰਕਾਰ ਵੱਲੋਂ ਹੀ ਰੱਖਿਆ ਗਿਆ ਸਾਨੂੰ।
ਅੱਛਾ, ਸੈਂਟਰ ਸਰਕਾਰ ਵੱਲੋਂ ਰੱਖਿਆ।
ਹਾਂਜੀ ਹਾਂਜੀ।
ਅੱਛਾ, ਹੁਣ ਇਸ ਤੋਂ ਪਹਿਲਾਂ ਜਿਹੜਾ ਤੁਹਾਡੀ ਕੋਈ ਜਥੇਬੰਦੀ ਨਹੀਂ ਬਣੀ ਹੋਈ?
ਸਰ, ਜਥੇਬੰਦੀ ਬਹੁਤ ਬਣੀ ਹੋਈ ਹੈ, ਅਸੀਂ ਥਾਂ ਥਾਂ ਤੇ ਧਰਨੇ ਦਿੰਨੇ ਆ ਪਰ ਸਾਡਾ ਕੋਈ ਹੱਲ ਨਹੀਂ ਹੋਇਆ।
ਅੱਛਾ, ਕਿੱਥੇ ਕਿੱਥੇ ਧਰਨੇ ਪ੍ਰਦਰਸ਼ਨ ਕੀਤੇ ਹੈਗੇ ਇਸ ਤੋਂ ਪਹਿਲਾਂ ਤੁਸੀਂ?
ਅਸੀਂ
ਇਸ ਤੋਂ ਪਹਿਲਾਂ ਕਿੱਥੇ ਧਰਨਾ ਲਾਇਆ ਸੀ?
ਅਸੀਂ ਨਹੀਂ ਗਏ ਧਰਨੇ।
ਬਜੀਤਪੁਰ ਵੀ ਸਰ ਜਾ ਕੇ ਆਏ ਆ ਜੀ। ਸਿੱਖਿਆ ਮੰਤਰੀ ਦੇ ਪਿੰਡ ਅਸੀਂ ਧਰਨਾ ਦਿੱਤਾ, ਮੰਗ ਪੱਤਰ ਦੇ ਕੇ ਆਏ ਆ ਗੰਭੀਰਪੁਰ, ਸਾਡਾ ਕੋਈ ਹੱਲ ਨਹੀਂ ਹੋਇਆ।
ਅੱਛਾ।
ਹਾਂਜੀ।
ਕੋਈ ਮੀਟਿੰਗ ਵਗੈਰਾ ਨਹੀਂ ਹੋਈਗੀ ਮਿਨਿਸਟਰ ਦੇ ਨਾਲ ਤੁਹਾਡੀ?
ਨਹੀਂ ਸਰ, ਮੀਟਿੰਗ ਹੁੰਦੀ ਹੈ ਪਰ ਮੀਟਿੰਗ ਦਾ ਲਾਰਾ ਦਿੱਤਾ ਜਾਂਦਾ, ਜਦੋਂ ਅਸੀਂ ਟਾਈਮ ਦਿੰਦੇ ਹਾਂ ਸਾਨੂੰ ਲਾਰਾ ਦਿੱਤਾ ਜਾਂਦਾ, ਕੋਈ ਮੀਟਿੰਗ ਨਹੀਂ ਹੁੰਦੀ ਸਾਡੀ।